ਸਾਫ਼ ਕਰੋ ਨਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇੱਧਰ, ਇੱਧਰ।
ਆਹ ਦੇਖੋ ਕਿ ਪਾਣੀ ਜਿੰਨਾ ਵੀ ਆ ਚੋਅ ਦਾ ਉੱਤੇ ਉਹਨੇ ਰਖਨੇ ਜਿਹਾ ਬਣਾਏ ਹੋਏ ਲੰਘਣ ਨੂੰ ਦਰੇ, ਉਹਨਾਂ ਨੂੰ ਉੱਪਰ ਤੱਕ ਪਾਣੀ ਭਰ ਗਿਆ ਵਾ। ਸਿਰਫ ਇਹਦੇ ਦੋ ਚੱਲਦੇ ਆ। ਇਹ ਕੋਟ ਫਤੂਹੀ ਦਾ ਚੋਅ ਆ ਜੀ। ਆਹ ਦੇਖੋ ਕਿ ਤੁਸੀਂ ਐਨ ਫੁੱਲ ਜਾ ਰਿਹਾ ਇਸ ਟਾਈਮ। ਇਹ ਕੋਟ ਫਤੂਹੀ ਦਾ ਚੋਅ ਆ, ਐਨ ਫੁੱਲ ਜਾ ਰਿਹਾ। ਆਹ ਦੇਖੋ ਕਿ ਮੈਂ ਤੁਹਾਨੂੰ ਜ਼ੂਮ ਕਰਦਾ, ਉਹਦੇ ਪੰਜ ਕਿੱਦਾਂ ਸੁੰਬ ਉੱਠਦੇ ਆ। ਆਹ ਦੇ ਇੱਕ, ਆਹ ਦੋ, ਇਹ ਤਿੰਨ ਸਾਰੇ ਦਰੇ ਖੁੱਲ੍ਹੇ ਆ, ਬਾਕੀ ਬੰਦ ਵਾ। ਹਾਂਜੀ। ਕੋਟ ਫਤੂਹੀ ਚੋਅ, ਕੋਟ ਫਤੂਹੀ ਦਾ ਚੋਅ ਆ ਜੀ, ਜਿਹੜਾ ਕਿ ਆਹ ਜਿਹੜਾ ਬੰਨ੍ਹ ਲਾਇਆ ਵਾ, ਇਹ ਕੋਈ 2-2.5 ਫੁੱਟ ਰਹਿ ਗਿਆ। ਤੇ ਭਾਈ ਸਾਹਿਬ ਕਰਦੇ ਕਿ ਸ਼ਾਇਦ ਬੰਨ੍ਹ ਨਾ ਟੁੱਟੇ, ਇੱਕ ਬੰਦੇ ਤੋਂ ਇੱਥੇ ਕੁਛ ਨਹੀਂ ਹੋਣਾ। ਤਾਂ ਮੈਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਦਾ ਜੀ।
ਆਹ ਜਿਹੜੀ ਸੈਫਨ ਦੀ ਹੱਦ ਵਾ, ਉੱਤੇ ਤੱਕ ਆ ਕਾਨਿਆਂ ਨਾਲ ਬੰਦ ਹੋ ਚੱਲਿਆ ਉਹ ਚੋਅ। ਇਹ ਕਿਸੇ ਟਾਈਮ ਵੀ ਕੋਈ ਘੱਲੂਘਾਰਾ ਇੱਥੇ ਆ ਸਕਦਾ ਵਾ ਕਿ ਸਫਾਈ ਇੱਥੇ ਕੋਈ ਕਰਦਾ ਨਹੀਂ ਹੈਗਾ। ਅੱਗੇ ਨਹਿਰ ਮਹਿਕਮਾ ਸਫਾਈ ਕਰਦਾ ਹੁੰਦਾ ਤਾਂ ਹੁਣ ਨਹਿਰ ਮਹਿਕਮੇ ਦੇ ਬਿਲਡਰ ਵੀ ਰਿਟਾਇਰ ਹੋ ਗਏ, ਸਭ ਕੁਝ ਬੰਦ ਹੋ ਗਿਆ ਕੰਮ ਜੀ। ਇਹ ਚੋਅ ਕਿਸੇ ਟਾਈਮ ਵੀ ਇੱਥੇ ਹੁਣ ਆਲੇ ਦੁਆਲੇ ਘੱਲੂਘਾਰਾ ਲਿਆ ਸਕਦਾ ਵਾ। ਜਿਹੜੇ ਆਲੇ ਦੁਆਲੇ ਦੇ ਘਰ ਵਾ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੀ ਰਾਤ ਵਾ ਮੂਹਰੇ ਕਿ ਆਪਣਾ ਚੁਕੰਨੇ ਹੋ ਕੇ ਸੌਣ ਜੀ।